ਹਾਂਜੀ ਟਰੱਕਾਂ ਵਾਲੇ, ਲਓ ਜੀ ਟਰੱਕਾਂ ਵਾਲੇ welcome back ਹੋ ਗਿਆ। ਟਰੱਕਾਂ ਵਾਲੇ ਫੇਰ ਆ ਗਿਆ ਵਾਪਸ ਨਵੇਂ ਵਲੌਗ ਦੇ ਨਾਲ, ਠੀਕ ਹੈ ਜੀ। ਸੁਣਾਓ ਕਿੱਦਾਂ, ਸਿਹਤਾਂ ਠੀਕ ਠਾਕ ਆ? ਪਰਿਵਾਰ ਸਾਰਿਆਂ ਦੇ ਵਧੀਆ ਠੀਕ ਠਾਕ ਆ? ਤੇ ਕੰਟੈਂਟ ਆਪਣਾ ਅੱਜ ਇਹ ਆ ਜੀ ਕਿ ਜਿੱਦਾਂ ਤੁਸੀਂ ਇੱਥੇ ਨਵੇਂ ਬੰਦੇ ਆਉਂਦੇ ਆ, ਤੇ ਵੀਰ ਨੇ ਇੱਕ ਨੇ ਕਮੈਂਟ ਵੀ ਕੀਤਾ ਹੈ, ਚਲੋ ਮੈਂ ਕਿਹਾ ਚਲੋ ਉਹਦਾ ਕੰਟੈਂਟ ਚੱਕ ਲੈਂਦੇ ਆ, ਸੌਖਾ ਹੋ ਜਾਊਗਾ ਕਿ ਨਹੀਂ। ਤੇ ਵੀਰ ਪੁੱਛਦਾ ਸੀਗਾ ਵੀ ਇਹ ਸਮਾਨ ਭਾਜੀ ਕਿੱਦਾਂ, ਕੀ ਕੀ ਬੰਦਾ ਨਾਲ ਨਾਲ ਲਿਆ ਵੀ ਤਾਂ ਬੰਦਾ ਧੋਖਾ ਨਾ ਖਾਵੇ। ਭਰਾਵਾ ਮੈਂ ਕਿਸੇ ਦੀ ਗੱਲ ਨਹੀਂ ਆਪਾਂ ਕਰਨੀ, ਮੈਂ ਆਪਾਂ ਹਰੇਕ ਵਾਰੀ ਆਪਣੀ ਗੱਲ ਕਰੀਦੀ ਆ ਤੇ ਆਪਾਂ ਆਪਾਂ ਨੂੰ ਤੇ ਇਹੀ ਚੀਜ਼ ਦਾ ਵੀ ਹੈਗਾ, ਚੱਲ ਆਪਾਂ ਇਹ ਆਪਣੀ ਚੀਜ਼ ਤੁਹਾਨੂੰ ਸਾਡੇ ਵਿੱਚ ਹੀ ਦੱਸ ਦਿੰਦੇ ਆ, ਠੀਕ ਹੈ ਜੀ। ਤੇ ਹੁਣ ਮੇਰਾ ਭਰਾ ਭਾਵੇਂ ਕਾਪੀ ਲੈ ਕੇ ਰੱਖ ਲਿਓ ਤੇ ਲਿਖ ਲਿਓ ਤੇ ਕਿੱਦਾਂ ਹੈਗੀ ਕਿੱਦਾਂ ਕਰਨੀ ਤੇ ਉਹ ਤੁਹਾਡੀ ਮਰਜ਼ੀ ਆ। ਤੇ ਬਾਕੀ ਮੈਂ ਤਾਂ ਕਈ ਚੀਜ਼ਾਂ ਲਿਆਂਦੀਆਂ ਸੀਗੀਆਂ, ਉਹ ਥੋੜ੍ਹੀਆਂ ਪੈ ਗਿਆ ਫਰਕ, ਛੋਟੀਆਂ ਲੈ ਆਂਦੀਆਂ ਚੱਲ ਲਾ ਲਓ ਭਾਵੇਂ ਵੱਡੀਆਂ ਲਾ ਲਈ ਲੈ ਆਂਦੀਆਂ, ਉਹ ਮੈਂ ਔਖਾ ਹੋ ਗਿਆ ਕੰਮ ਥੋੜ੍ਹਾ ਜਿਹਾ। ਮੈਂ ਹੁਣ ਲੈ ਕੇ ਆਉਂਗਾ ਆਪਣੇ ਆਹ ਪੁਲਿਸ ਵਾਲੇ ਭਾਜੀ ਲੰਘੇ ਸਾਡੇ ਕੋਲ ਦੀ, ਤੇ ਮੈਂ ਹੁਣ ਲੈ ਕੇ ਆਉਣੀਆਂ ਚੀਜ਼ਾਂ ਵੱਡੀਆਂ ਜਿਹੜੀਆਂ, ਉਹ ਤੁਹਾਨੂੰ ਦੱਸਦਾ ਵੀ ਉਹ ਕਿਹੜੀ ਕਿਹੜੀਆਂ ਚੀਜ਼ਾਂ ਤੁਸੀਂ ਲੈ ਕੇ ਆਉਣੀਆਂ, ਠੀਕ ਹੈ ਜੀ। ਤੇ ਇਹ ਹੁਣ ਹਿਸਾਬ 'ਚ ਰੱਖਿਓ ਕੰਮ ਕਿ ਜਿੱਦਾਂ ਇੱਥੇ ਕਈ ਚੀਜ਼ਾਂ ਮਿਲਦੀਆਂ, ਕਈ ਚੀਜ਼ਾਂ ਨਹੀਂ ਮਿਲਦੀਆਂ ਜਿਹੜੀਆਂ ਪੰਜਾਬ 'ਚ ਮਿਲਦੀਆਂ, ਠੀਕ ਹੈ ਜੀ। ਤੇ ਉਹ ਉਹਦੇ ਹਿਸਾਬ ਨਾਲ ਮਤਲਬ ਉਹ ਇੰਡੀਆ ਤੋਂ ਲੈ ਕੇ ਪੰਜਾਬ ਤੋਂ ਲੈ ਕੇ ਆ ਜਾਵੇ ਤਾਂ ਉਹ ਵਧੀਆ ਗੱਲ ਆ, ਠੀਕ ਹੈ ਜੀ। ਤੇ ਬਾਕੀ ਯਾਰ ਮੈਂ ਆਹ ਇੱਕ ਗੱਲ ਚਲੋ ਹੋਰ ਨਾਲ ਐਡ ਕਰਦਾ, ਮੇਰੇ ਭਰਾ ਇੱਦਾਂ ਪੁੱਛਦੇ ਸੀਗੇ ਵੀ ਇੱਦਾਂ ਨਾ ਇੱਥੇ ਜਿਹੜਾ ਯੂਰਪ ਦੇ ਵਿੱਚ ਜਿਹੜਾ ਲਾਇਸੈਂਸ ਆ, ਉਹ ਮੈਂ ਹੁਣ ਤੁਹਾਨੂੰ ਗੱਲ ਕਲੀਅਰ ਕਰ ਦਿੰਦਾ ਬਾਈ ਇਹਦੇ ਵਿੱਚ ਹੀ ਕਿ ਜਿਹੜਾ ਯੂਰਪ ਦੇ ਵਿੱਚ ਆ ਬਾਈ, ਜਿਹੜਾ ਦੁਬਈ ਦਾ ਲਾਇਸੈਂਸ ਆ ਜਾਂ ਇੰਡੀਆ ਦਾ ਲਾਇਸੈਂਸ ਆ, ਉਹ ਇੰਟਰਨੈਸ਼ਨਲ ਕਰਾ ਕੇ ਨਾ ਤੁਸੀਂ ਇੱਥੇ ਚਲਾ ਸਕਦੇ ਆ। ਗਲਫ ਦਾ ਕੋਈ ਵੀ ਲਾ ਲਓ, ਸਾਊਦੀ, ਕਤਰ, ਬਹਿਰੀਨ ਹੈ ਨਾ, ਮਤਲਬ ਗਲਫ ਦਾ ਹੋਣਾ ਚਾਹੀਦਾ ਆ, ਠੀਕ ਹੈ ਜੀ। ਤੇ ਬਾਕੀ ਤੁਸੀਂ ਉਹ ਇੱਥੇ ਆ ਕੇ ਇੰਟਰਨੈਸ਼ਨਲ ਕਰਾ, ਉੱਥੋਂ ਇੰਟਰਨੈਸ਼ਨਲ ਕਰਾ ਕੇ ਤੁਸੀਂ ਲਿਆ ਸਕਦੇ ਆ ਤੇ ਇੱਥੇ ਤੁਹਾਡਾ ਉਹ ਚੱਲਦਾ ਆ, ਠੀਕ ਹੈ ਜੀ। ਤੇ ਬਾਕੀ ਦੂਜੀ ਗੱਲ ਹੈਗੀ ਆ ਜੀ ਆਪਣਾ ਸਮਾਨ ਦੀ, ਤੇ ਸਮਾਨ ਤੁਸੀਂ ਕਿੱਦਾਂ ਕਿੱਦਾਂ ਨਾਲ ਲੈ ਕੇ ਆਉਣਾ, ਕਿਹੜਾ ਕਿਹੜਾ ਨਾਲ ਲੈ ਕੇ ਆਉਣਾ ਆ, ਠੀਕ ਹੈ ਜੀ। ਬਾਕੀ ਇਹ ਜਿਹੜੇ ਮਾੜੇ ਮੋਟੇ ਸ਼ਾਰਟ ਜਿਹੜੇ ਮੈਂ ਇੱਥੋਂ ਲੈ ਲੈਣੇ ਆ, ਤੇ ਆਹ ਤੁਹਾਨੂੰ ਨਾਲੇ ਪਾਰਕਿੰਗ ਦਿਖਾਉਣੀ ਆ, ਪਾਰਕਿੰਗ ਆ ਟਰੱਕਾਂ ਦੀ। ਆਪਣਾ ਟਰੱਕ ਇੱਧਰ ਖੜ੍ਹਾ ਆ, ਉਹ ਖੜ੍ਹਾ ਆਪਣਾ ਟਰੱਕ, ਠੀਕ ਹੈ ਜੀ। ਤੇ ਬਾਕੀ ਮੈਂ ਆ ਜਾਓ ਹੁਣ, ਤੇ ਹੁਣ ਸਮਾਨ ਦੀ ਸ਼ੁਰੂਆਤ ਆਪਾਂ ਕਰਦੇ ਹਾਂ।
ਜਿਹੜਾ ਇੱਕ ਆਪਣੇ ਗੱਡੀਆਂ ਦੇ ਵਿੱਚ ਜਿੱਦਾਂ ਹੁਣ ਫੋਨ ਆ, ਚਾਰਜ ਕਰਨਾ ਤੁਸੀਂ, ਇਨਵਰਟਰ ਆਉਂਦਾ ਇੱਕ, ਠੀਕ ਹੈ ਜੀ। ਉਹ ਇੰਡੀਆ ਤੋਂ ਬੰਦਾ, ਮੈਂ ਮੈਂ ਵੀ ਇੰਡੀਆ ਤੋਂ ਲੈ ਕੇ ਆਇਆ ਸੀ, ਤੁਹਾਨੂੰ ਮੈਂ ਸ਼ੋਅ ਕਰਾ ਦੂੰਗਾ ਟਰੱਕ ਦੇ ਵਿੱਚ ਜਾ ਕੇ। ਉਹ ਨਾ ਇਨਵਰਟਰ ਆ, ਜਿੱਦਾਂ ਮਤਲਬ ਉਹ ਕਨਵਰਟ ਕਰਦਾ, ਕਨਵਰਟਰ ਮਤਲਬ ਕੋਈ ਵੀ ਆਪਾਂ ਫੋਨ ਚਾਰਜ ਲਾਉਣਾ ਤੇ ਉਹ ਟਰੱਕ ਦੇ ਵਿੱਚ ਚਾਰਜ ਲਾਉਣਾ ਤੇ ਉਹ ਜਿਹੜੀ ਦੋ ਸੌ ਵੀਹ ਵੋਲਟ ਕਰਕੇ ਦੇ ਦਿੰਦਾ। ਇੱਕ ਤਾਂ ਜ਼ਰੂਰੀ ਉਹ ਆ ਜੀ, ਉਹ ਲੈ ਕੇ ਆਓ, ਠੀਕ ਹੈ ਜੀ। ਤੇ ਬਾਕੀ ਉਹ ਜਿਹੜਾ ਇੱਕ ਸਟੈਂਡ ਹੁੰਦਾ ਆ ਟਰੱਕ ਦੇ ਵਿੱਚ ਫੋਨ ਟਿਕਾਉਣ ਵਾਲਾ, ਉਹ ਵੀ ਤੁਸੀਂ ਇੱਥੋਂ ਲੈ ਆਉਂਗੇ ਤਾਂ ਵਧੀਆ ਗੱਲ ਆ। ਮਿਲਦਾ ਤਾਂ ਹੈਗਾ ਇੱਥੋਂ, ਪਰ ਇੱਥੇ ਚੀਜ਼ਾਂ ਸਾਰੀਆਂ ਹੀ ਮਿਲਦੀਆਂ ਆ, ਪਰ ਇਹ ਆ ਵੀ ਮਹਿੰਗੀਆਂ ਆ, ਠੀਕ ਹੈ ਜੀ। ਤੇ ਬਾਕੀ ਜਿਹੜੇ ਭਾਂਡੇ ਆ, ਤੁਸੀਂ ਜਿਹੜਾ ਕੂਕਰ, ਸਭ ਤੋਂ ਮੇਨ ਗੱਲ ਮੇਨ ਗੱਲ ਇਹ ਆ ਵੀ ਜਿਹੜਾ ਕੂਕਰ ਆ, ਮੈਂ ਲਿਆ ਭਾਈ ਦੋ ਲੀਟਰ ਵਾਲਾ, ਕਿ ਮੈਂ ਧੋਖਾ ਖਾ ਲਿਆ, ਹੁਣ ਤੁਸੀਂ ਨਾ ਧੋਖਾ ਖਾਇਓ। ਘੱਟੋ ਘੱਟ ਪੰਜ ਲੀਟਰ ਵਾਲਾ ਕੂਕਰ ਚਾਹੀਦਾ, ਠੀਕ ਹੈ ਜੀ। ਪੰਜ ਲੀਟਰ ਵਾਲਾ ਕੂਕਰ ਲੈ ਕੇ ਆਓ, ਜਿਹੜੇ ਵਿੱਚ ਜਿਹੜੀ ਤੁਹਾਡੀ ਦਾਲ ਸਬਜ਼ੀ ਨਾ ਉਹ ਵਧੀਆ ਬਣ ਸਕੇ। ਤੇ ਬਾਕੀ ਹੋਰ ਚੀਜ਼ਾਂ ਜਿਹੜੀਆਂ ਥੋੜ੍ਹੇ ਥੋੜ੍ਹੇ, ਇੱਕ ਜਿਹੜਾ ਪੰਜਾਂ ਕੌਲੀਆਂ ਦਾ ਥਾਲ ਹੁੰਦਾ, ਉਹ ਜ਼ਰੂਰ ਮੇਰਾ ਭਰਾ ਲੈ ਕੇ ਆਓ। ਬੰਦਾ ਤੜਕਾ ਤੁੜਕਾ ਕੱਟਦਾ ਤੇ ਬੰਦਾ ਪਾ ਦਿੰਦਾ ਵਿੱਚ ਉਹਦੇ ਸਮਾਨ ਕੱਟ ਕੇ, ਤੇ ਬੰਦਾ ਬਾਅਦ ਚ ਬਣਾ ਲੈਂਦਾ, ਠੀਕ ਹੈ ਜੀ। ਤੇ ਬਾਕੀ ਕੌਲੀ ਚਮਚਾ, ਉਹ ਤਾਂ ਇੱਕ ਜਿਹੜਾ ਹੌਟ ਕੇਸ ਆ ਡੱਬਾ ਇੱਕ, ਉਹ ਵੀ ਲੈ ਆਇਓ, ਵਧੀਆ ਗੱਲ ਆ। ਤੇ ਬਾਕੀ ਮੈਂ ਹੁਣ ਟਰੱਕ ਦੇ ਵਿੱਚ ਚੱਲਿਆ ਹੀ ਹਾਂ, ਉਹਦੇ ਵਿੱਚ ਤੁਹਾਨੂੰ ਬੈਠ ਕੇ ਮੈਂ ਬਾਕੀ ਮਾੜੀ ਮੋਟੀ ਜਿਹੜੀ ਗੱਲਬਾਤ ਆ ਉਹ ਆਪਾਂ ਟਰੱਕ ਦੇ ਵਿੱਚ ਬਹਿ ਕੇ ਕਰਦੇ ਹਾਂ, ਠੀਕ ਹੈ ਜੀ। ਆਇਓ ਫਿਰ। ਹਾਂਜੀ, ਲਓ ਜੀ, ਚਾਰ ਪੰਜ ਚੀਜ਼ਾਂ ਤੁਹਾਨੂੰ ਮੈਂ ਗਿਣਾਤੀਆਂ, ਤੁਸੀਂ ਚੈੱਕ ਕਰ ਲਈਆਂ ਹੋਣੀਆਂ, ਠੀਕ ਹੈ ਜੀ। ਕੁੱਕਰ ਹੋ ਗਿਆ, ਇਹ ਪੰਜ ਲੀਟਰ ਵਾਲਾ ਤੁਸੀਂ ਲੈ ਕੇ ਆਓ, ਤੇ ਬੰਦਾ ਦਾਲ ਸਬਜ਼ੀ ਵੀ, ਕੋਈ ਵੀ ਦਾਲ ਜਾਂ ਸਬਜ਼ੀ ਬਣਾ ਸਕਦਾ ਈਜ਼ੀਲੀ ਇਹ 'ਚ, ਠੀਕ ਹੈ ਜੀ। ਛੋਟਾ ਨਾ ਲੈ ਕੇ ਆਓ ਮੇਰਾ ਭਰਾ। ਤੇ ਇੱਕ ਆਪਣਾ ਨੌਨ ਸਟਿੱਕੀ ਜਿਹੜਾ ਤਵਾ ਹੁੰਦਾ, ਉਹ ਵੀ ਪਿੰਡੋਂ ਹੀ ਲੈ ਆਓ, ਇੱਥੋਂ ਮਹਿੰਗਾ ਮਿਲਦਾ। ਨੌਨ ਸਟਿੱਕੀ ਤਵਾ ਹੋ ਗਿਆ, ਬਾਕੀ ਹੋਰ ਇੱਕ ਨਿੱਕਾ ਜਿਹਾ ਫਰਾਈ ਪੈਨ, ਤੇ ਚਾਹ ਚੂ ਬੰਦਾ ਬਣਾ ਲੈਂਦਾ, ਠੀਕ ਨਹੀਂ, ਕੌਫੀ ਬਣਾ ਲੈਂਦਾ। ਤੇ ਇੱਕ ਛੋਟਾ ਜਿਹਾ ਕੱਪ ਵੀ ਜਿਹੜਾ ਉਹਦਾ ਢੱਕਣ ਹੋਵੇ ਉੱਤੇ, ਉਹ ਵੀ ਲੈ ਕੇ ਆਓ ਉੱਥੋਂ, ਇੱਥੋਂ ਮਹਿੰਗਾ ਮਿਲਦਾ। ਤੇ ਬਾਕੀ ਜਿਹੜਾ ਮੈਂ ਤੁਹਾਨੂੰ ਕਹਿੰਦਾ ਸੀਗਾ, ਇੱਕ ਆਪਣੇ ਸਟੈਂਡ ਹੁੰਦਾ ਹੈ ਨਾ ਫੋਨ ਵਾਲਾ ਸਟੈਂਡ, ਜਿੱਦਾਂ ਜਿੱਦਾਂ ਫੋਨ ਟਿਕਾ ਦਈਦਾ ਜਿੱਤੇ, ਉਹ ਉਹ ਵੀ ਨਾਲ ਲੈ ਕੇ ਆਇਓ ਚੰਗਾ। ਤੇ ਇੱਕ ਮੈਂ ਤੁਹਾਨੂੰ ਇੱਕ ਆਹ ਚੀਜ਼ ਦਿਖਾਉਣੀ ਸੀਗੀ ਵੀ ਇਹ ਜਿੱਦਾਂ ਇਹ ਮੈਂ Amazon ਤੋਂ ਮੰਗਾਇਆ ਸੀਗਾ, ਤੇ ਜਿੱਦਾਂ ਮੈਂ ਇਹਦੇ ਤੇ ਆਹ ਲਾ ਕੇ ਇਹਦੇ ਤੇ ਲਾਉਣਾ ਹੁੰਦਾ ਚਾਰਜ ਚੂਰਜ ਫੋਨ ਵੀ। ਤੇ ਆਹ ਦੇਖੋ, ਆਹ ਵਾਲਾ, ਇਹ ਮਤਲਬ ਉੱਥੋਂ ਮੈਂ ਇੰਡੀਆ ਤੋਂ Amazon ਤੋਂ ਮੰਗਾਇਆ ਸੀਗਾ, ਕਨਵਰਟਰ ਕਹਿੰਦੇ ਇਹਨੂੰ, ਠੀਕ ਹੈ ਜੀ। ਤੇ ਇਹ ਤੁਸੀਂ, ਮੈਂ ਚਲੋ ਚਲੋ ਕਿਸੇ ਦੀ ਹੈਲਪ ਹੋ ਜਾਂਦੀ, ਬੰਦਾ ਦੱਸ ਦਿੰਦਾ ਤੇ ਉਸ ਹਿਸਾਬ ਨਾਲ ਬੰਦਾ ਸਮਾਨ ਲੈ ਆਉਂਦਾ, ਠੀਕ ਹੈ ਜੀ। ਇਹ ਮਤਲਬ ਬਾਰਾਂ ਵੋਲਟ ਵਾਲਾ ਆ, ਚੌਵੀ ਵਾਲਾ, ਬਾਰਾਂ ਵੋਲਟ ਵਾਲਾ, ਸਾਰੇ ਆਉਂਦੇ ਆ, ਇਹ ਤੁਸੀਂ ਉਸ ਹਿਸਾਬ ਨਾਲ ਲਿਆ ਸਕਦੇ ਆ, ਠੀਕ ਹੈ ਜੀ।
ਤੇ ਬਾਕੀ ਹੋਰ ਕਈ ਚੀਜ਼ਾਂ ਵੀ ਹੁੰਦੀਆਂ, ਮਤਲਬ ਆਹ ਹੁਣ ਕੰਬਲ ਲਾ ਲਓ, ਕੰਬਲ ਐਵੇਂ ਸਮਾਨ ਲਿਆਉਣ ਦਾ ਜ਼ਿਆਦਾ ਫਾਇਦਾ ਨਹੀਂ। ਕੰਬਲ ਵੀ ਜਿੱਦਾਂ ਬੰਦੇ ਲੈ ਕੇ ਆਉਂਦੇ ਆ, ਵੱਡੇ ਵੱਡੇ ਕੰਬਲ ਲੈ ਆਉਂਦੇ ਆ, ਮਿਲਦੇ ਹੈਗੇ ਇੱਥੋਂ ਇੱਥੋਂ ਜਿੱਦਾਂ ਆਪਣੇ ਜਿੱਥੇ ਤੁਸੀਂ ਕਹਿੰਦੇ ਆ, ਮਤਲਬ ਕੋਈ ਵੀ ਕੰਟਰੀ 'ਚ ਜਿਹੜਾ ਬੰਦਾ ਆਉਂਦਾ, ਲਿਥੁਆਨੀਆ 'ਚ ਹੁਣ ਜਿੱਦਾਂ ਅਸੀਂ ਆਏ ਸੀਗੇ, ਉੱਥੋਂ ਜਿੱਦਾਂ ਦਸਾਂ ਦਸ ਯੂਰੋ ਪੰਦਰਾਂ ਯੂਰੋ ਦੀ ਮਿਲ ਜਾਂਦੀ ਆ ਉਹ ਇੱਕ ਰਜਾਈ ਜੀ। ਤੇ ਬਾਕੀ ਗਾਂਹ ਜਿੱਦਾਂ ਠੰਡ ਹੋ ਜਾਣੀ ਆ, ਇੱਥੇ ਸਨੋਫਾਲ ਹੁੰਦਾ, ਸਨੋ ਜਿੱਦਾਂ ਕੈਨੇਡਾ ਵਾਲਾ ਹੀ ਆ ਸੇਮ ਸੇਮ, ਜਿੱਦਾਂ ਸਨੋਫਾਲ ਜਿੱਦਾਂ ਬਰਫ਼ ਬੁਰਫ ਪੈਂਦੀ ਆ। ਤੇ ਗੱਡੀਆਂ ਦੇ ਵਿੱਚ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਵੀਡੀਓ ਪਾਈ ਸੀਗੀ, ਉਹ ਤੇ ਹੀਟਰ ਲੱਗੇ ਆ ਗੱਡੀਆਂ ਦੇ ਵਿੱਚ, ਤੁਸੀਂ ਹੀਟਰ ਚਲਾਓ ਤੇ ਆਪਾਂ ਐਨ ਵਧੀਆ ਨਾਰਮਲ ਜਿਹੜਾ ਟੈਂਪਰੇਚਰ ਅੰਦਰ ਹੋ ਜਾਂਦਾ ਵਧੀਆ, ਠੀਕ ਹੈ ਜੀ। ਤੇ ਬਾਕੀ ਮੇਰਾ ਭਰਾ ਹੁਣ ਮੈਂ ਇਹ ਜਿੱਦਾਂ ਜਿਹੜੇ ਕੱਪੜੇ ਹੁੰਦੇ ਆ, ਕੱਪੜੇ ਤੁਸੀਂ ਹਿਸਾਬ ਲਾ ਲਓ ਹੁਣ ਜਿੱਦਾਂ ਗਾਂਹ ਟੈਂਪਰੇਚਰ ਜਿਹੜਾ ਵੱਧ ਜਾਣਾ, ਆਪਣਾ ਘੱਟ ਜਾਣਾ, ਠੰਡ ਵੱਧ ਜਾਣੀ ਆ, ਤੇ ਉਸ ਹਿਸਾਬ ਨਾਲ ਤੁਸੀਂ ਆਪਣੇ ਗਰਮ ਕੱਪੜੇ ਲੈ ਆਇਓ, ਤਿੰਨ ਚਾਰ ਪਜਾਮੇ ਥੋੜ੍ਹੇ ਮੋਟੇ ਲੈ ਆਇਓ, ਬਾਕੀ ਲੋਅਰਾਂ ਲੂਰਾਂ ਜਿਹੜੀਆਂ ਹੁੰਦੀਆਂ ਆਹ ਟੀ ਸ਼ਰਟਾਂ ਤੇ ਦੋ ਤਿੰਨ ਜੈਕਟਾਂ ਵੀ ਲੈ ਆਇਓ ਚੰਗਾ। ਤੇ ਜਿਹੜੀਆਂ ਜਿਹੜੀਆਂ ਆਪਣੇ ਸਿਆਲ ਤੁਹਾਡੇ ਸੌਖੇ ਲੰਘ ਜਾਣਗੇ, ਜਿਹੜੇ ਬੰਦੇ ਸਿਆਲਾਂ ਚ ਆਉਣ ਲੱਗੇ ਆ। ਤੇ ਉਹਨਾਂ ਲਈ ਮੈਂ ਦੱਸਦਾ ਵੀ ਇਹ ਹੁਣ ਇਹ ਨਾ ਸਮਝ ਲਓ ਵੀ ਹਾਂ ਵੀ ਗਰਮੀ ਵਾਲੇ ਵੀ ਭਾਜੀ ਇੱਥੇ ਤਾਂ ਗਰਮੀ ਹੋਣੀ ਆ, ਇੱਦਾਂ ਹੋਣਾ। ਹੁਣ ਇਹ ਆ ਵੀ ਤੁਹਾਡਾ ਸਿਆਲ ਆਉਣ ਲੱਗਾ, ਇੱਥੇ ਬਰਫ਼ ਪੈਣ ਲੱਗ ਪੈਣੀ ਵੀਰ ਜੀ, ਬਰਫ਼। ਹਾਂਜੀ, ਉਹਦੇ ਮੈਂ ਕਰਕੇ ਤੁਹਾਨੂੰ ਦੱਸਣ ਡਿਆ, ਠੀਕ ਹੈ ਜੀ। ਤੇ ਬਾਕੀ ਹੋਰ ਮੇਰਾ ਭਰਾ ਕੋਈ ਨਹੀਂ, ਕਮੈਂਟ ਕਰਕੇ ਹੋਰ ਵੀ ਦੱਸ ਦਿਆ ਕਰੋ ਕਿਹੜੀ ਗੱਲ ਨਹੀਂ ਤੁਹਾਨੂੰ ਪਤਾ ਲੱਗਦੀ, ਤੇ ਉਹ ਮੈਂ ਤੁਹਾਨੂੰ ਦੱਸ ਦਿਆ ਕਰੂੰਗਾ ਮਾੜਾ ਮੋਟਾ ਜਿੰਨਾ ਕੁ ਬਾਈ ਆਪਾਂ ਨੂੰ ਪਤਾ, ਆਪਾਂ ਓਨਾ ਤੁਹਾਨੂੰ ਦੱਸੀ ਜਾਂਦੇ। ਬਾਕੀ ਹੁਣ ਮੈਂ ਮਸ਼ੀਨ 'ਚ ਕੱਪੜੇ ਪਾ ਕੇ ਆਇਆ ਸੀਗਾ ਤੇ ਉਹ ਮੈਂ ਮੈਂ ਕਿਹਾ ਚੱਲ ਟਾਈਮ ਵਾਲਾ ਆਪਾਂ ਲਾਇਆ ਇੱਥੇ ਟਾਈਮਰ, ਤੀਹ ਤੀਹ ਮਿੰਟ ਲੱਗੇ ਆ ਤੇ ਉਹ ਤੀਹ ਮਿੰਟਾਂ ਬਾਅਦ ਆਪਾਂ ਚੱਲ ਜਾਣਾ, ਪੰਦਰਾਂ ਮਿੰਟ ਹੋ ਗਏ, ਠੀਕ ਹੈ ਜੀ। ਤੇ ਵਧੀਆ ਆ, ਠੀਕ ਆ ਸਿਸਟਮ। ਤੇ ਹੁਣ ਮੈਂ ਲੱਗਾ ਤਿਆਰ ਕਰਨ। ਬਾਕੀ ਤੁਹਾਨੂੰ ਮੈਂ ਪਹਿਲਾਂ ਬਲੌਗ ਦੇ ਵਿੱਚ ਸਾਰਾ ਕੁਝ ਦੱਸੇ ਦਿੱਤਾ। ਮੈਂ ਇੱਥੇ ਰੋਟੀ ਪਾਣੀ ਬਣਾਉਣਾ, ਰੋਟੀ ਪਾਣੀ ਬਣਾ ਕੇ ਤੇ ਆਪਣਾ ਰੋਟੀ ਪਾਣੀ ਬਣਾ ਕੇ ਤੇ ਚੁੱਪ ਕਰਕੇ ਨਜ਼ਾਰੇ ਨਾਲ ਸੌਂ। ਸਹੀ ਹੈ ਜੀ, ਕੋਈ ਹਿੜਕ ਝਿੜਕ ਕੋਈ ਕੁਛ ਨਹੀਂ। ਜੇ ਤੁਹਾਡਾ ਨਹੀਂ ਦਿਲ ਕਰਦਾ ਤਾਂ ਬਾਹਰੋਂ ਸਾਰਾ ਕੁਝ ਮੈਕਡੀ, ਸਬਵੇ, ਸਾਰਾ ਕੁਝ, ਬਰਗਰ ਕਿੰਗ, ਸਾਰਾ ਕੁਝ ਹੈਗਾ, ਇੱਦਾਂ ਦੀ ਗੱਲ ਨਹੀਂ ਕੋਈ। ਜੇ ਨਹੀਂ ਕੁਝ ਮਿਲਦਾ, ਮਿਲਦਾ ਸਾਰਾ ਕੁਝ ਹੀ ਆ, ਪਰ ਇਹ ਆ ਵੀ ਜੋ ਘਰ ਦੀ ਰੋਟੀ ਦਾ ਸਵਾਦ ਹੈ ਉਹ ਫਿਰ ਘਰ ਦਾ ਹੀ ਆ, ਠੀਕ ਹੈ ਜੀ। ਤੇ ਬਾਕੀ ਹੋਰ ਮੇਰਾ ਭਰਾ ਜਿਹੜੀਆਂ ਚੀਜ਼ਾਂ ਕੰਮ ਵਾਲੀਆਂ ਆ, ਪਿੰਡੋਂ ਲਿਆਉਣ ਵਾਲੀਆਂ, ਉਹ ਤੁਹਾਨੂੰ ਮੈਂ ਦੱਸ ਹੀ ਦਿੱਤੀਆਂ ਆ, ਠੀਕ ਹੈ ਜੀ, ਕਿੱਦਾਂ ਹੁੰਦਾ, ਕੀ ਹਿਸਾਬ ਕਿਤਾਬ ਆ, ਤੇ ਉਹਦੇ 'ਚ ਕੋਈ ਰੌਲਾ ਹੈ ਨਹੀਂਗਾ। ਜਿਹੜੇ ਮੇਰੇ ਭਰਾ ਪੁੱਛਦੇ ਸੀ ਨਾ, ਉਹ ਕੀ ਕਹਿੰਦੇ ਹੁੰਦੇ ਆ, ਆਪਣੇ ਇੰਟਰਨੈਸ਼ਨਲ ਜਿਹੜਾ ਲਾਇਸੈਂਸ ਹੈ ਨਾ, ਉਹ ਲਾਇਸੈਂਸ ਮੈਂ ਤੁਹਾਨੂੰ ਇੱਕ ਵਾਰੀ ਦਰਸ਼ਨ ਕਰਾ ਹੀ ਦਿੰਦਾ ਆ ਵੀ ਇੰਟਰਨੈਸ਼ਨਲ ਲਾਇਸੈਂਸ ਜਿਹੜਾ ਦੁਬਈ ਦਾ ਨਾ, ਉਹ ਇੱਦਾਂ ਦਾ ਹੁੰਦਾ। ਆਹ ਦੇਖੋ ਜੀ, ਆਹ ਆਪਣਾ I D P ਹੈ ਜੀ, ਠੀਕ ਹੈ ਜੀ, I D P ਹੈ ਤੇ ਇਹਦੇ ਵਿੱਚ ਆਹ ਲੱਗੀ ਆਪਣੀ ਫੋਟੋ, ਠੀਕ ਹੈ ਜੀ। ਆਹ ਆਪਣਾ ਇੰਟਰਨੈਸ਼ਨਲ ਲਾਇਸੈਂਸ I D P, ਇਹਨੂੰ ਇੰਟਰਨੈਸ਼ਨਲ ਕਹਿੰਦੇ ਵੀ ਇਹ ਮਤਲਬ ਦੁਬਈ ਦਾ ਲਾਇਸੈਂਸ ਆ, ਠੀਕ ਹੈ ਜੀ। ਦੁਬਈ ਦਾ ਲਾਇਸੈਂਸ ਜਿਹੜਾ ਇੰਟਰਨੈਸ਼ਨਲ ਇੱਥੇ ਚੱਲਦਾ, ਉਹ ਤੁਹਾਨੂੰ ਮੈਂ ਦਿਖਾਇਆ ਹੁਣ, ਠੀਕ ਹੈ ਜੀ। ਮੇਰੇ ਭਰਾ ਜਿਹੜੇ ਪੁੱਛਦੇ ਸੀ ਨਾ ਵੀ ਇਦਾਂ ਇੱਥੇ ਚੱਲਦਾ ਕਿ ਨਹੀਂ ਲਾਇਸੈਂਸ ਚੱਲਦਾ, ਉਹਨਾਂ ਨੂੰ ਮੈਂ ਹੁਣ ਇਹ ਤਾਂ ਕਰਕੇ ਦੱਸਣ ਲੱਗਾ, ਕਲੀਅਰ ਕੀਤਾ ਬਾਈ ਵੀ ਇੱਥੇ ਚੱਲਦਾ ਇੰਟਰਨੈਸ਼ਨਲ ਲਾਇਸੈਂਸ। ਤੁਸੀਂ ਕਰਾ ਕੇ ਇੰਡੀਆ ਤੋਂ ਗਲਫ ਕੰਟਰੀ ਕੋਈ ਵੀ ਤੋਂ ਇਹਦਾ ਈਜ਼ੀਲੀ ਇੱਥੇ ਆ ਸਕਦੇ, ਟਰੱਕ ਇੱਥੇ ਚਲਾ ਸਕਦੇ ਆ, ਠੀਕ ਹੈ ਜੀ। ਤੇ ਪੋਜ਼ਿਟਿਵ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ, ਪੋਜ਼ਿਟਿਵ ਰਿਹਾ ਕਰੋ ਮੇਰਾ ਭਰਾ, ਕੋਈ ਵੀ ਕੰਮ ਕਰਨਾ ਪੋਜ਼ਿਟਿਵ ਰਹਿ ਕੇ ਕਰੋਗੇ ਤਾਂ ਸਾਰੇ ਕੰਮ ਸਫਲ ਹੋਣਗੇ, ਠੀਕ ਹੈ ਜੀ। ਤੇ ਬਾਕੀ ਸਾਰਾ ਕੁਝ ਚੱਲੀ ਜਾਂਦਾ ਆ। ਟਰੱਕਾਂ ਵਾਲੇ ਆ, ਟਰੱਕ ਚਲਾਉਂਦੇ ਆ ਤੇ ਟਰੱਕਾਂ ਵਾਲੇ ਕਹਿਣਾ, ਟਰੱਕਾਂ ਵਾਲੇ ਟਰੱਕਾਂ ਵਾਲੇ ਆ। ਤੇ ਮੇਰਾ ਭਰਾ ਬਾਕੀ ਜੇ ਕਿਸੇ ਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਆ, ਮੇਰਾ ਭਰਾ ਪੂਰੀ ਦੇਖ ਲਿਆ ਕਰੋ ਵੀਡੀਓ, ਤੁਹਾਨੂੰ ਉਹਦੇ ਵਿੱਚ ਸਾਰਾ ਕੁਝ ਪਤਾ ਲੱਗ ਜਾਇਆ ਕਰੂਗਾ ਵੀ ਹਾਂ ਅੱਜ। ਬਾਕੀ ਆਪਣਾ ਸਿੱਧਾ ਕੰਮ ਹੈਗਾ, ਆਪਾਂ ਸਿੱਧੇ ਤੇ ਸਾਫ਼ ਬੰਦੇ, ਜੋ ਆਪਣਾ ਉਹਦੇ ਤੇ ਟਾਈਟਲ ਲਿਖਿਆ ਹੋਊਗਾ ਉਹੀ ਵੀਡੀਓ ਦੇ ਵਿੱਚ ਹੋਊਗਾ, ਇਹ ਨਹੀਂ ਵੀ ਟਾਈਟਲ ਹੋਰ ਹੋਊਗਾ ਵੀਡੀਓ ਹੋਰ ਹੋਊਗੀ, ਠੀਕ ਹੈ ਜੀ। ਐਨ ਸਾਰਾ ਕੁਝ ਸਹੀ ਹੋਊਗਾ। ਤੇ ਬਾਕੀ ਡਰਨ ਵਾਲੀ ਕੋਈ ਗੱਲ ਨਹੀਂ ਮੇਰਾ ਭਰਾ, ਜਿਨ੍ਹਾਂ ਦੇ ਵੀਜ਼ੇ ਲੱਗਦੇ ਆ ਤੇ ਆਓ ਮੇਰਾ ਭਰਾ, ਤੇ ਨਜ਼ਾਰੇ ਨਾਲ ਕੰਮ ਕਰੋ, ਕੰਮ ਕਰਕੇ ਤੇ ਆਪਣੇ ਚਾਰ ਪੈਸੇ ਜਿਹੜੇ ਬਣਦੇ ਆ ਉਹ ਬਣਾਓ, ਠੀਕ ਹੈ ਜੀ। ਬਾਕੀ ਇਹ ਕੰਮ ਤਾਂ ਸਾਰੇ ਪਾਸੇ ਚੱਲਣਾ ਹੀ ਆ, ਕੰਮ ਕਰਨਾ ਹੀ ਪੈਣਾ, ਹਰੇਕ ਪਾਸੇ ਕੰਮ ਕਰਨਾ ਪੈਣਾ। ਇਹ ਵੀ ਇੱਥੇ ਥੋੜ੍ਹਾ ਵਧੀਆ ਚੱਲ ਕੰਮ ਵਧੀਆ ਈਜ਼ੀ ਵੀ ਆ, ਕੰਮ ਠੀਕ ਆ, ਟਾਈਮ ਟੂ ਟਾਈਮ ਆ, ਇਹ ਨਹੀਂ ਹੈਗਾ ਵੀ ਧੱਕਮ ਧੱਕਾ ਹਨਾ। ਤੇ ਬਾਕੀ ਸਾਰਾ ਕੁਝ ਵਧੀਆ, ਪੈਸੇ ਵੀ ਚਾਰ ਵਧੀਆ, ਉਹ ਮੈਂ ਤੁਹਾਨੂੰ ਸਾਰਾ ਕੁਝ ਪਹਿਲਾਂ ਦੱਸ ਹੀ ਦਿੱਤਾ ਕਿੱਦਾਂ ਹੈਗਾ ਕਿੱਦਾਂ ਨਹੀਂ, ਠੀਕ ਹੈ ਜੀ। ਤੇ ਬਾਕੀ ਜਿਹੜੀਆਂ ਛੁੱਟੀਆਂ ਆ ਉਹ ਤੁਹਾਨੂੰ ਪਤਾ ਹੀ ਆ, ਛੁੱਟੀ ਦੀ ਵੀ ਤੁਹਾਨੂੰ ਮੈਂ ਪਹਿਲਾਂ ਵੀਡੀਓ ਪਾ ਦਿੱਤੀ ਆ ਵੀ ਛੁੱਟੀ ਕਿੱਦਾਂ ਤੁਸੀਂ ਜਾ ਸਕਦੇ ਆ ਪਿੰਡ ਨੂੰ। ਤੇ ਬਾਕੀ ਸਾਰਾ ਕੁਝ ਓਕੇ ਆ ਜੀ, ਮਿਲਦੇ ਆ ਫੇਰ ਆਪਾਂ ਅਗਲੇ ਬਲੌਗ ਦੇ ਨਾਲ। ਤੇ ਰੱਬ ਰਾਖਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਟਰੱਕਾਂ ਵਾਲੇ ਟਰੱਕਾਂ ਵਾਲੇ।